ਔਰ ਆ ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਪ- ਦਿਖਾ ਪਰਚੀ ਕੀ ਆ ਤੇਰੇ ਕੋਲੇ, ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਹਾਂ ਬਾਤ ਸੁਣ। ਆ ਦੇਖੋ, ਹੁਣ ਮੂੰਹ ਨਹੀਂ ਕਰਦੀਆਂ ਉਰੇ, ਆ ਫਿਰਦੀਆਂ ਨੇ ਉਰੇ। हाँ, काहे की क्या क्या पर्ची है तुम्हारे पास? काहे का पैसा मांग रहे हो, बताओ।
मैं पच दीजिए कागज
बताओ, काहे का पैसा मांग रहे हो, बताओ। इधर आओ। क्यों भाग रहे हो?
क्यों भागे हम?
क्यों भाग रहे हो आप लोग? क्यों भाग रहे हो?
करो पहले वीडियो तो बंद।
हाँ। वीडियो नहीं बंद होगा, हम मीडिया वाले हैं। बताओ, कहाँ से पैसे मांग रहे हो, कहाँ से आए हो आप?
वीडियो लेके तो फिर कौन वीडियो मत लियो।
बताओ, आप कहाँ से आए हो? बताओ उसको, लो बोलो, कौन सा कागज है उसके पास, बताओ।
हमारे पास तो वही कागज है।
नहीं, कौन सा कागज है? कहाँ से आए हो आप? कैसे पैसे मांग रहे हो आप?
वीडियो तो
ਇਹ ਦੇਖੋ ਜੀ, ਪਟਿਆਲੇ 'ਚ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਆਈਆਂ ਨੇ ਕੁੜੀਆਂ ਇਹ। ਇਹ ਪੈਸੇ ਮੰਗਦੀਆਂ ਫਿਰਦੀਆਂ ਨੇ ਕੋਈ ਕਾਗਜ਼ ਦਿਖਾ ਕੇ। ਜਵਾਨ ਉਮਰ ਦੀਆਂ ਕੁੜੀਆਂ ਨੇ, ਕਿੱਥੋਂ ਆਏ ਆਪ? कहाँ से आए हो आप? कहाँ से आए हो आप?
यहाँ से ही, राजस्थान।
तो यह दिखाओ, आपके पास क्या है?
ये तो बुरस है।
नहीं, बुरुश नहीं, वो कैसे पैसा मांग रहे हो वो दिखाओ, वो दिखाओ आप जेब में क्या आपके, दिखाओ। ਆ ਪਰਚਾ ਲਈ ਫਿਰਦੀਆਂ ਨੇ ਜੀ ਇਹ। ਆ ਖਾਲੀ ਆ ਖਾਲੀ ਕਾਗਜ਼ ਹੈ ਜੀ, ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੈ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ, ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚੇ ਹਨ, ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ ਉਹੀ।
ਹਾਂ, ਉਹ ਉਹ ਗਈਆਂ, ਆਟੋ 'ਚ ਬਹਿ ਗਈਆਂ ਜੀ ਉਹ।
ਸਰਦਾਰ ਜੀ, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਭਾਜੀ ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ, ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆਹ ਕਾਗਜ਼ ਲੈ ਕੇ ਮੰਗਦੀਆਂ ਦੇਖੀਆਂ।
ਜੀ
ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, ਕੁੜੀਓ ਕਿੱਥੋਂ ਆਈ ਹੋ?
ਜੀ
ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜਿਆ, ਮੈਂ ਉਹਨਾਂ ਦੇ ਮਗਰ, ਮੈਂ ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ? ਅਸੀਂ ਰਾਜਸਥਾਨ ਤੋਂ ਆਈਆਂ। ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ? ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ। ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਕਿ ਕਾਗਜ਼ ਔਰ ਜਦੋਂ ਪੰਜਾਬੀ ਕੁਛ ਵੀ ਨਹੀਂ ਭਾਜੀ।
ਜੀ। ਇਹ ਕੀ ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ ਸੁਣਾਓਗੇ?
ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਬ- ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ, ਆਹ ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ। ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਨਾਲ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, ਅਠਾਰਾਂ ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ।
ਜੀ
ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗਲ ਪੈ ਰਹੀ ਹੈ, ਵੀਡੀਓ ਕਿਉਂ ਬਣਾ ਰਹੇ ਹੋ? ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸੀਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ।
ਜੀ
ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ ਹੈ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋਹ ਕੇ ਭੱਜ ਜਾਂਦਾ।
ਜੀ
ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ।
ਜੀ।
ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ, ਸਾਡੇ ਨਾਲ ਬਹਿਸਬਾਜ਼ੀ ਕੀਤੀ। ਤਾਂ ਉਸ ਤੋਂ ਬਾਅਦ ਉਹ ਭਾਈ ਜੀ ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
ਮੇਰੀ ਮੰਮੀ ਕੇ ਪਾਸ ਹੈ, ਮੰਮੀ ਰਾਜਸਥਾਨ ਮੇ ਹੈ, ਕੌਣ ਨੇ ਭਾਜੀ ਕੁਛ ਨਹੀਂ ਪਤਾ।
ਅੱਛਾ, ਠੀਕ ਹੈ।
ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ?
ਭੱਜ ਗਈਆਂ ਮੌਕੇ ਤੇ। ਆ ਵੀਡੀਓ ਦੇਖ ਲਓ, ਵੀਡੀਓ ਦੇ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਤੁਸੀਂ ਦੇਖ ਸਕਦੇ ਹੋ।
ਜੀ। ਹੂੰ
ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿੰਦੇ ਆ।
ਜੀ,
ਬੋਲੋ, ਜੇ ਬੋਲਾਂਗੇ ਨਹੀਂ, ਅਵੇਅਰ ਨਹੀਂ ਕਰਾਂਗੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ?
ਸੰਜੇ, ਕਿੰਨੇ ਕੁ ਪੈਸੇ ਇਸ ਤਰੀਕੇ ਦੇ ਨਾਲ ਇਕੱਠੇ ਕਰ ਲੈਂਦੀਆਂ ਹੋਣੀਆਂ ਨੇ ਇਹ ਇਕੱਲੇ ਇਕੱਲੇ ਕੋਲ ਜਾ ਕੇ?
ਬਿਲਕੁਲ।
ਹਿਸਾਬ ਸਿਰ ਉਹਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ। ਕੀ ਲੱਗਦਾ ਕਿੰਨੇ ਕੁ ਪੈਸੇ ਲੋਕਾਂ ਤੋਂ ਹੇਠ ਲੈਂਦੀਆਂ ਹੋਣੀਆਂ ਇਹ?
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ ਦੋ ਸੌ ਤਿੰਨ ਸੌ ਦਿੱਤਾ ਹੋਵੇ, ਬਾਕੀ ਕੋਈ ਭਾਜੀ ਇੱਥੇ ਕੋਈ ਮੋਹਰ ਹੈ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਹੈ? ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ ਕਿ ਸਿੰਪਲ ਕਾਗਜ਼ ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ, ਪੜ੍ਹੋ ਇਹਦੇ ਤੇ ਕੀ ਲਿਖਿਆ, ਕੋਈ ਸੰਸਥਾ ਹੀ ਨਹੀਂ ਹੈ।
ਕੋਈ ਸੰਸਥਾ ਦੱਸੀ ਉਹਨਾਂ ਨੇ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ ਹੈ, ਮੇਰੇ ਘਰੇ ਆ ਕੇ ਰਾਸ਼ਨ ਦੇ ਜੋ, ਕੀ ਮਤਲਬ ਹੈ? ਉਹ ਸਾਡੇ ਪਟਿਆਲੇ 'ਚ ਕਿਸ ਚੀਜ਼ ਦੀ ਕਮੀ ਹੈ ਜੀ? ਬਾਹਰੋਂ ਆ ਕੇ ਉਰੇ ਮੰਗਣ ਆ ਰਹੇ ਨੇ।
ਬੈਗ ਵੀ ਟੰਗਿਆ ਹੋਇਆ ਸੀ, ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ।
ਬਿਲਕੁਲ ਹੋਇਆ ਹੋਊਗਾ ਜੀ, ਕਲੈਕਸ਼ਨ ਕਰਦੀਆਂ, ਘਰਾਂ ਜਾਂਦੀਆਂ, ਘਰਾਂ ਜਾ ਕੇ ਇਹੋ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ, ਰੇਕੀ ਤਾਂ ਰੇਕੀ
ਸੋ ਬਿਲਕੁਲ ਜੀ, ਸ਼ਖਸ ਦੇ ਵੱਲੋਂ ਕਿਤੇ ਨਾ ਕਿਤੇ ਅਵੇਅਰ ਕਰਨ
ਜੀ,
ਕਰਦੇ ਨੇ, ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ।
ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਠੱਲ ਪਾਈ ਜਾਏ।
ਅਪੀਲ ਕਰ ਦਿਓ ਇੱਕ ਵਾਰ।
ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕਿਉਂ ਜਦੋਂ ਪੈਟਰੋਲਿੰਗ ਕਰਦੇ ਆ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਪੈਂਦੇ? ਇਹ ਸਰੇਆਮ ਬਾਜ਼ਾਰ 'ਚ ਫਿਰ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਫੜ ਕੇ ਅੰਦਰ ਲਿਜਾਇਆ ਜਾਂਦਾ? ਇਹ ਸਾਰਾ ਕੁਝ ਹੋਣਾ ਚਾਹੀਦਾ।
ਜੀ ਜੀ।